ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਰਤੀ ਜੀ ਅੱਜ ਦੇ ਨਵੇਂ ਵਲੌਗ ਦੀ ਸਟਾਰਟਿੰਗ। ਠੰਡ ਬਹੁਤ ਜ਼ਿਆਦਾ ਹੋ ਰਹੀ ਹੈ ਯਾਰ, ਧੁੰਦ ਕਾਫੀ ਹੈ। ਤੁਰ ਕੇ ਆਏ ਸੀ, ਜਦੋਂ ਆਪਾਂ ਤੁਰਨ ਗਏ ਯਾਰ ਬਹੁਤ ਜ਼ਿਆਦਾ ਠੰਡ ਸੀਗੀ, ਧੁੰਦ ਬਹੁਤ ਜ਼ਿਆਦਾ ਸੀ। ਹੁਣ ਧੁੰਦ ਘਟਣ ਲੱਗ ਗਈ, ਸੂਰਜ ਨਿਕਲਣ ਲੱਗ ਗਿਆ। ਉਹ ਮੇਰੇ ਪਿੱਛੇ ਦੇਖੋ, ਧੁੰਦ ਹੁਣ ਹਟ ਗਈ ਯਾਰ ਹਨਾ, ਸੂਰਜ ਨਿਕਲਿਆ। ਤੇ ਕੱਲ ਵਾਂਗੂ ਅੱਜ ਵੀ ਦਿਨ ਵਧੀਆ ਹੋਊਗਾ। ਸਵੇਰੇ ਬਹੁਤ ਜ਼ਿਆਦਾ ਠੰਡ ਹੁੰਦੀ ਹੈ, ਬਹੁਤ ਜ਼ਿਆਦਾ ਧੁੰਦ, ਫਿਰ ਦੁਪਹਿਰੇ ਜਾ ਕੇ ਗਰਮੀ ਜਿਹੀ ਆ ਜਾਂਦੀ ਹੈ, ਸੂਰਜ ਨਿਕਲਿਆ ਹੁੰਦਾ ਹੈਗਾ ਹਨਾ, ਤੇ ਸ਼ਾਮ ਦੀ ਫੇਰ ਠੰਡ ਹੋ ਜਾਂਦੀ ਹੈਗੀ। ਤੁਰ ਕੇ ਆਏ ਤੀ, ਤੁਰ ਕੇ ਆ ਕੇ ਨਾਲੇ ਦੁੱਧ ਪਾਇਆ ਏ। ਤੇ ਉਦੋਂ ਪਹਿਲਾਂ ਯਾਰ ਆਪਾਂ ਆਪਣੇ ਉੱਥੇ ਥਾਈ 'ਚ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਹੋਇਆ ਹੋਇਆ ਹੈਗਾ, ਅੱਜ ਭੋਗ ਪੈਣਗੇ ਉਹਦੇ ਹਨਾ, ਉੱਥੇ ਦੁੱਧ ਫੜਾ ਕੇ ਆਏ ਤੀਗੇ। ਤੇ ਸਵੇਰੇ ਸਵੇਰੇ ਬਸ ਹੁਣ ਨਹਾਉਂਦੇ ਆ, ਨਹਾ ਕੇ ਯਾਰ ਪਰਨਾ ਪਰਨਾ ਬੰਨ ਕੇ ਫਿਰ ਚੱਲਦੇ ਆ ਥਾਈ 'ਚ ਸੇਵਾ ਕਰਨ ਅੱਜ ਆਪਾਂ। ਲਓ ਜੀ, ਹੋ ਗਏ ਰੈਡੀ, ਨਹਾ ਕੇ ਤਿਆਰ ਹੋ ਗਏ, ਹੁਣ ਚੱਲਦੇ ਆ ਬਾਈ ਥਾਈ 'ਚ, ਉੱਥੇ ਭੋਗ ਪੈਣੇ ਨੇ ਅੱਜ ਅਖੰਡ ਪਾਠ ਸਾਹਿਬ ਦੇ। ਸਾਡੇ ਬੰਦੇ ਤਿਆਰ ਹੋ ਗਏ ਇੱਧਰ, ਇੱਕ ਇੱਧਰੋਂ ਆ ਰਿਹਾ ਹੈਗਾ ਪੱਗ ਬੰਨ ਕੇ। ਕਿਉਂ ਬਈ, ਆ ਜਾ, ਜਾਂਦਾ ਨਹੀਂ ਉਹ ਬਈ, ਜਾ ਆਇਆ। ਚੱਲ ਬਈ ਆਪਾਂ ਚੱਲਦੇ ਆਂ, ਅਸੀਂ ਜਾਂਦੇ ਆਂ ਬਈ ਹੁਣ। ਲਓ ਜੀ, ਮੱਥਾ ਟੇਕ ਲਿਆ ਨੰਬਰਦਾਰ ਸਾਹਿਬ ਇੱਧਰ ਪਰਨੇ ਬੰਨਣ ਲੱਗੇ ਹੋਏ ਨੇ ਬਾਈ ਡਾਕਟਰ ਸਾਹਿਬ ਸਾਡੇ।
ਟਿਕ ਗਿਆ ਉੱਥੇ ਡਾਕਟਰ ਤਾਂ ਕਹਿੰਦਾ ਪੱਗ ਸੈੱਟ ਨਹੀਂ ਆਉਂਦੀ, ਨਹੀਂ ਆਉਂਦਾ ਬਾਹਰ।
ਵਾਹਿਗੁਰੂ ਵਾਹਿਗੁਰੂ ਸਦਾ ਸਹਾਈ ਵਾਹਿਗੁਰੂ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਈ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ ਗੁਰੂ ਅੰਗਦ ਗੁਰੂ ਤੇ ਅਮਰਦਾਸ ਰਾਮਦਾਸ। ਹੁਕਮ ਹੈ ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲ ਲੋਚੈ, ਰਾਜ ਕਰੇਗਾ ਖਾਲਸਾ, ਵਾਰ ਹੋਏ ਸਭ ਮਿਲੇਂਗੇ। ਵਾਹਿਗੁਰੂ ਨਾਮ ਜਹਾਜ ਹੈ, ਜੋ ਸ਼ਰਧਾ ਕਰ ਸੇਵਦੇ, ਜੋ ਸ਼ਰਧਾ ਕਰ ਸੇਵਦੇ। ਬੋਲੇ।
ਲੋ ਬਈ, ਘਰੇ ਆ ਗਏ ਸੀਗੇ, ਭੋਗ ਪੈ ਗਏ ਉੱਥੇ ਤੇ ਪਰਨਾ ਖੋਲਦੇ ਆ ਯਾਰ। ਪਤਾ ਵੀ ਸਰਵਾਈਕਲ ਕਰਕੇ ਨਾ ਸਾਰਾ ਸਿਰ ਪਿੱਛੋਂ ਦੁਖਣ ਲੱਗ ਰਿਹਾ ਹੈਗਾ ਬਾਹਲਾ ਜ਼ਿਆਦਾ। ਪਹਿਲਾਂ ਨਹੀਂ ਹੁੰਦਾ ਸੀ ਯਾਰ, ਪਹਿਲਾਂ ਮੈਂ ਸਾਰਾ ਸਾਰਾ ਦਿਨ ਬੰਨੀ ਰੱਖਦਾ ਸੀ, ਕਈ ਵਾਰ ਕਿਤੇ ਆਉਂਦੇ ਜਾਂਦੇ ਸੀਗੇ। ਹੁਣ ਯਾਰ ਸਰਵਾਈਕਲ ਕਰਕੇ ਚੱਕਰ ਜਾਂਦਾ, ਸਿਰ ਜਿਹਾ ਪਿੱਛੋਂ ਭਾਰੀ ਹੋ ਰਿਹਾ ਹੈਗਾ। ਹੁਣੇ ਖੋਲਦੇ ਆ। ਘਰੇ ਆ ਗਏ ਸੀ ਬਾਈ। ਆ ਮਿਲੋ ਬਈ, ਜੱਸੂ ਤਿਆਰ ਹੋਈ ਖੜੀ ਹੈ ਇੱਧਰ ਸਾਡੀ, ਉਧਰ ਮੇਰੀ ਤਕਦੀਰ ਆ, ਸੁਖਮਣੀ। ਆਗਮ ਉਰੇ ਆਓ ਪੁੱਤ, ਭੱਜ ਕੇ ਇੱਧਰ ਆਓ, ਇੱਧਰ ਇੱਧਰ ਸਾਡਾ ਆਗਮ ਬਈ, ਭਾਣਜਾ ਇੱਧਰ ਭਾਣਜੀ, ਇਹ ਗੁੱਡੀ ਆ ਆਪਣੀ। ਖਾਏ ਚੀਜ਼ੀਆਂ, ਖੀਰ ਖੀਰ ਖਾ ਕੇ ਆਏ ਹੋ ਹਨਾ? ਹਾਂ,
ਮੈਂ ਵੀ ਖਾ ਕੇ ਆਇਆ।
ਤੁਸੀਂ ਵੀ ਖਾ ਕੇ ਆਏ ਹੋ? ਓਕੇ। ਉਹ ਬਈ ਸਾਡੀ ਤਕਦੀਰ ਆ। ਦੇਖੋ ਬਈ ਮੇਰਾ ਕਿਊਟ ਜਿਹਾ ਪੁੱਤ, ਇਹ ਚਿੱਟਾ ਚਿੱਟਾ ਬਣਿਆ ਪਿਆ ਸਾਰਾ। ਆਹ ਦੇਖੋ, ਆਹ ਦੇਖੋ ਬਈ, ਉਧਰ ਮੰਮੀ ਤਿਆਰ ਹੋਈ ਬੈਠੀ ਹੈ ਬਈ, ਉਧਰ ਸੁਖਮਣੀ। ਲਓ ਬਈ, ਘਰ ਤੋਂ ਸਿੱਧਾ ਮੂਣਕ ਜੱਸੀ ਨਾਲ ਆਏ ਸੀਗੇ। ਟੀਚਰ, ਇਹ ਬੰਦਾ ਟੀਚਰ ਹੈ ਯਾਰ, ਸਾਰਾ ਟੀਚਰ ਵਾਂਗੂ ਲੱਗਦਾ ਜਮੀ,
ਯੈਸ ਯੈਸ, ਫਿਜ਼ੀਕਲ ਟੀਚਰ ਆ ਜਾ।
Physical teacher. ਨਾ ਨਾ ਛੇੜ ਬਾਈ, ਨਾ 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 ਛੇੜ ਭਾਈ, ਨਹੀਂ ਭਾਈ ਬਣ ਕੇ।
ਉਹ ਨਾ ਬਾਈ ਨਹੀਂ ਚਲਾ ਯਾਰ, ਉੱਥੇ ਤੱਕ ਤਾਂ ਚਲਾ, ਉੱਥੇ ਤੱਕ।
ਮੂਣਕ ਆਏ ਦੀ ਬਈ, ਕੰਮ ਥੋੜਾ ਜਿਹਾ ਪੈਸੇ ਘੱਟ ਗਏ ਦੀ, ਕ੍ਰੈਡਿਟ ਕਾਰਡ ਮੰਗਵਾਇਆ, ਲਿਮਟ ਵਾਲੇ ਜਵਾਬ ਦੇ ਗਏ, ਬੈਂਕ ਵਾਲੇ ਕਹਿੰਦੇ ਅਸੀਂ ਕ੍ਰੈਡਿਟ ਕਾਰਡ ਦੇ ਸਕਦੇ ਹਾਂ, ਉਹਨਾਂ ਨੇ ਕ੍ਰੈਡਿਟ ਕਾਰਡ ਦੇਤਾ, ਫੜ ਲਿਆ। ਹੁਣ ਚੱਲਦੇ ਆਂ ਬਾਈ ਘਰਾਂ ਨੂੰ। ਲੰਗਰ ਬਹੁਤ ਲੱਗ ਰਹੇ ਨੇ ਬਾਈ ਅੱਜ। ਆਹ ਸਿਫਤ ਹੈ ਬਾਈ ਆਪਣੇ ਪੰਜਾਬ ਦੀ, ਦੁੱਧ ਬਦਾਮਾਂ ਵਾਲਾ ਕੇਸਰ ਪਾ ਕੇ ਲੰਗਰ ਚੱਲ ਰਿਹਾ ਖੁੱਲਾ। ਲੋ ਬਾਈ, ਘਰੇ ਆ ਗਏ ਸੀਗੇ ਤੇ ਮੁਣਕ ਜਾਏ ਘਰੇ ਆਏ ਯਾਰ। ਸੁਖਮਣੀ ਸੁੱਤੀ ਉੱਠੀ, ਇਹਨੂੰ ਖਾਂਸੀ ਹੋ ਰਹੀ ਹੈ, ਬਲਗਮ ਜੀ ਹੋ ਰਹੀ ਹੈਗੀ, ਇਹਨੂੰ ਦਵਾਈ ਦਵਾ ਕੇ ਲਿਆਉਂਦੇ ਆ। ਸਵੇਰੇ ਚੰਗੀ ਭਲੀ ਸੀ, ਜਦੋਂ ਹੁਣ ਉੱਠੀ ਤਾਂ ਹੁਣ ਇਹ ਬਿਮਾਰ ਜਾਊਗਾ ਉਹ ਮੇਰਾ ਪੁੱਤ। ਹੁਣ ਇਹਨੂੰ ਦਵਾਈ ਦਵਾ ਕੇ ਲਿਆਉਂਦੇ ਆ। ਚੱਲੀ ਪੁੱਤ, ਆਏ ਮਿੰਟ ਜੇ ਡਿੱਗ ਗਈ ਬਈ, ਐਂ ਜੀ ਹੋ ਰਹੀ ਹੈ ਹੁਣ ਇਹ। ਚੱਲੀਏ, ਚਲੋ ਇਹਨੂੰ ਦਵਾਈ ਦਵਾ ਕੇ ਲਿਆਉਂਦੇ ਆ ਯਾਰ, ਹੁਣ ਲੈ ਕੇ ਚੱਲਦੇ ਆਂਗੇ। ਦਵਾਈ ਲਿਆਂਦੀ ਬਈ ਸੁਖਮਣੀ ਦੀ, ਖਾਂਸੀ ਹੋ ਰਹੀ ਆ, ਬਲਗਮ ਜੀ ਹੋ ਰਹੀ ਹੈ, ਇਹਨੂੰ ਠੰਡ ਲੱਗ ਗਈ ਮੈਨੂੰ ਲੱਗਦਾ ਹਨਾ। ਦਵਾਈ ਲੈ ਲਈ, ਸਾਰੀ ਦਵਾਈ ਪੀ ਲਈ। ਕਿਵੇਂ ਪੀਤੀ ਸੀ? ਕਿਵੇਂ ਪੀਤੀ ਸੀ? ਐਵੇਂ ਵੱਡਾ ਕਰਕੇ ਨਾ, ਹਾਂ ਵੱਡਾ ਕਰਕੇ ਪੀਤੀ ਸੀ ਬਈ ਇਹਨੇ, ਸਾਰੀ ਦਵਾਈ ਪੀ ਗਈ ਇਹ। ਓਕੇ, ਹਲੇ ਸਟਾਰਟ ਹੀ ਹੋਈ ਤੀ ਯਾਰ ਇਹਨੂੰ ਖੰਘ ਜੀ ਨਾ, ਅੱਜ ਦੁਪਹਿਰੀ ਹੋਈ ਆ ਹੁਣ ਉੱਠਣ ਸਾਰੇ। ਆਪਾਂ ਨਾਲ ਦੀ ਨਾਲੇ ਲਿਆਂਦੀ ਦਵਾਈ, ਮਾ ਵਾਧਾ ਜਾਂ ਨਾ ਵੱਧ ਜੇ। ਤੇ ਹੁਣ ਜੂਸ ਬਣਾਉਂਦੇ ਆ ਯਾਰ, ਜੂਸ ਪੀਂਦੇ ਆਂਗੇ।
ਹਾਂਜੀ, ਜੂਸ ਬਣਾ ਲਿਆ। ਬਹੁਤ ਨਜ਼ਾਰਾ ਆਉਂਦਾ ਬਾਈ ਨਵੀਂ ਨਵੀਂ ਚੀਜ਼ 'ਚ ਹਲੇ ਜੂਸ ਬਣਾਉਣ ਦਾ, ਬਹਾਨੇ ਨਾਲ ਪੀ ਜਾਂਦੇ ਆ। ਕੋਠੇ ਤੇ ਆ ਗਏ ਅੱਜ ਯਾਰ, ਆਪਾਂ ਅੱਧੇ ਕਬੂਤਰ ਵੇਚ ਦਾਂਗੇ, ਖੋਲੇ ਨਹੀਂ ਜਾਂਦੇ ਯਾਰ। ਪਹਿਲਾਂ ਜਿਹੜੇ ਜਵਾਕ ਜਾਂਦੇ ਸੀ ਖੋਲਣ ਵਾਸਤੇ ਹਨਾ, ਤੇ ਉਹ ਕੀ ਚੱਕਰ ਹੁੰਦਾ ਸੀਗਾ, ਉਹ ਆ ਜਾਂਦੇ, ਉਹ ਆਣੋਂ ਹਟ ਰਹੇ ਨੇ ਯਾਰ। ਹੁਣ ਖਾਸੇ ਟਾਈਮ ਹੋ ਗਿਆ, ਠੰਡ ਜ਼ਿਆਦਾ ਹੋ ਰਹੀ ਹੈ। ਇੱਕ ਦੋ ਰੱਖ ਲਾਂਗੇ ਆਪਾਂ, ਬਾਕੀ ਸਾਰੇ ਅੱਜ ਚੁਕਾ ਦਾਂਗੇ ਆਪਾਂ ਸ਼ਾਮ ਨੂੰ। ਹੁਣ ਜੂਸ ਪੀਂਦੇ ਆ ਬਾਈ, ਫਿਰ ਬਲੌਗ ਅਪਲੋਡ ਕਰਾਂਗੇ ਅੱਜ। ਗਵਾਂਢੀ ਬਾਈ ਆਪਣੇ ਘਰ ਢਾਣ ਲੱਗ ਗਏ, ਨਵਾਂ ਪਾਉਣਗੇ। ਇੱਧਰ ਚਵਾਰਾ ਹੁੰਦਾ ਸੀ, ਤੁਸੀਂ ਦੇਖਿਆ ਹੋਣਾ ਉੱਚਾ, ਅੱਧਾ ਚੱਕਤਾ, ਥੋੜਾ ਬਹੁਤ ਹੀ ਰਹਿੰਦਾ ਅੱਜ, ਕੱਲ ਨੂੰ ਚੱਕ ਦਾਂਗੇ ਸਾਰਾ ਇਹ। ਤਾਂ 2 ਦਿਨ ਹੋ ਗਏ, 3 ਦਿਨ ਯਾਰ, ਸਵੇਰੇ ਧੁੰਦ ਹੁੰਦੀ ਹੈ, ਫਿਰ ਧੁੱਪ ਜੀ ਨਿਕਲ ਜਾਂਦੀ ਹੈ, ਵਿੱਚ ਵਿੱਚ ਬੱਦਲਬਾਈ ਜੀ ਹੋ ਜਾਂਦੀ ਹੈਗੀ। ਅੱਜ ਵੀ ਆਪਾਂ ਜਾ ਕੇ ਆਏ ਹਾਂ ਮੂਨਕਾ ਨਾ ਪਾਤਰਾਂ ਤੱਕ, ਬਹੁਤ ਲੰਗਰ ਲੱਗੇ ਹੋਏ ਸੀ। ਅੱਜ ਕੀ ਚੱਕਰ, ਭੋਗ ਪਏ ਸੀ ਸਾਰੇ ਅਖੰਡ ਪਾਠ ਸਾਹਿਬ ਦੇ, ਤਾਂ ਕਰਕੇ ਅੱਜ ਸਾਰੇ ਕਿਤੇ ਲੰਗਰ ਲੱਗੇ ਹੋਏ ਸੀਗੇ। ਉਹ ਆਪਣਾ ਡੇਰਾ ਦਿਖ ਰਿਹਾ ਜਿੱਥੇ ਆਪਾਂ ਕੱਲ ਗਏ ਸੀ ਬਈ। ਫੁੱਲ ਤਿਆਰੀਆਂ ਚੱਲ ਰਹੀਆਂ ਨੇ ਉਰੇ ਵੀ ਬਾਬੇ ਦੀ ਵਰਸੀ ਦੀਆਂ। ਆਹ ਦੇਖੋ, ਡੈਕੋਰੇਸ਼ਨ ਚੱਲ ਰਹੀ ਹੈਗੀ। ਅੱਜ ਬਈ ਤੀਰ ਨੂੰ ਪਤਾ ਨਹੀਂ ਕੀ ਹੋ ਗਿਆ, ਰੋਈ ਜਾਂਦੀ ਹੈ, ਰੋਈ ਜਾਂਦੀ ਹੈ, ਚੁੱਪੇ ਨਹੀਂ ਕਰਦੀ। ਬਸ 2 ਮਿੰਟ ਲੈ ਕੇ ਫਿਰ ਉਹ ਚੁੱਪ ਹੈ, ਫਿਰ ਰੋਣ ਲੱਗ ਜਾਂਦੀ ਹੈ। ਅੱਜ ਬਾਹਰ ਜਾ ਕੇ ਆਈ ਹੈ ਮੈਨੂੰ ਲੱਗਦਾ, ਤਾਂ ਕਰਕੇ ਰਿਹਾੜ ਕਰ ਰਹੀ ਹੈਗੀ। ਛੋਟਾ ਬੱਚਾ ਕਹਿੰਦੇ ਯਾਰ ਜਦੋਂ ਬਾਹਰ ਵਗ ਜਾਂਦਾ ਨਾ, ਬਾਹਰ ਬੂਰ ਜਾ ਕੇ ਆਵੇ, ਉਦੋਂ ਰਿਹਾੜ ਕਰਦਾ ਹੁੰਦਾ ਹੈਗਾ। ਅੱਜ ਸਵੇਰ ਦੀ ਰਿਹਾੜ ਪੈ ਰਹੀ ਹੈ, ਸਵੇਰ ਦੀ ਇਹ ਉੱਥੇ ਭੋਗ ਤੇ ਜਾ ਕੇ ਆਈ ਹੈਗੀ ਅੱਜ, ਉਦੋਂ ਦੀ ਰਿਹਾੜ ਪੈ ਰਹੀ ਹੈ। ਬਸ ਅੱਖਾਂ ਮੀਚ ਲੈਂਦੀ ਹੈ, ਫਿਰ ਖੜੀ ਹੋ ਜਾਂਦੀ ਹੈ ਜੀ, ਫਿਰ ਰੋਣ ਲੱਗ ਜਾਂਦੀ ਹੈ ਜ਼ੋਰ ਜ਼ੋਰ ਦੀ। ਰੋਟੀ ਖਾ ਲਈ ਬਈ, ਦੁੱਧ ਪਾ ਕੇ ਆਉਂਦੇ ਹਾਂ ਹੁਣ, ਜਾਂਦੇ ਆਂਗੇ। ਜੂਸਰ ਆਪਣਾ ਆ ਪਿਆ ਹੈਗਾ, ਚੌਵੇ ਬਹੁਤ ਆ ਬਈ ਨਵੇਂ ਜੂਸਰ ਦਾ। ਤੇ ਚੱਲਦੇ ਆ ਯਾਰ, ਦੁੱਧ ਪਾ ਕੇ ਆਉਂਦੇ ਆ ਹੁਣ, ਨਾਲੇ ਆਪਣੇ ਬਾਣੀਏ ਕੋਲ ਗੇੜਾ ਮਾਰ ਕੇ ਆਉਂਦੇ ਆ।